ਸਤਿ ਸ਼੍ਰੀ ਅਕਾਲ ਵੀਰਾਂ ਨੂੰ। ਤੇ ਆਹ ਦੇਖ ਲਓ, ਕੋਠੀ ਆ ਤੇ ਇਹ ਸਾਰਾ ਹੀ ਕੈਮੀਕਲ ਐਸ ਕੇ ਮਾਰਬਲ ਦਾ ਲੱਗਾ। ਇਹਨਾਂ ਥਾਵਾਂ ਤੇ ਮੈਂ ਕੈਮੀਕਲ ਲਾਇਆ ਵਾ, ਟਾਇਲ ਲਾਈ ਆ। ਇੱਕ ਆਹ ਕੋਠੀ ਹੈਗੀ ਆ, ਦੇਖੋ ਜਰਾ ਹੁਣ। ਠੀਕ ਆ ਜੀ, ਇਹਨਾਂ ਥਾਵਾਂ ਤੇ ਆਪਾਂ ਕੈਮੀਕਲ ਲਾਇਆ ਤੇ ਇਹਦੀ ਪਾਵਰ ਤੁਹਾਨੂੰ ਦਿਖਾਉਂਦਾ ਵਾਂ। ਹੁਣ ਮੈਂ ਉੱਥੇ ਜਾ ਕੇ ਦਿਖਾਵਾਂਗਾ ਦੂਸਰੀ ਕੋਠੀ ਜਦੋਂ ਮੈਂ ਉਤਾਰਾਂਗਾ ਇਹਨੂੰ, ਇਹਦੀ ਪਾਵਰ ਦਿਖਾ ਲਾਂਗੇ, ਇਹਦੀ ਪਾਵਰ ਕੀ ਹੈਗੀ ਇਹਦੀ। ਤੁਹਾਨੂੰ ਮੇਰੀ ਪਾਵਰ ਦਿਖਾਊਂਗਾ। ਇਹ ਕੈਮੀਕਲ ਹੈਗਾ। ਉਹ ਬਾਬਾ ਜੀ, ਕੀ ਹਾਲ ਆ? ਉਹ ਸੁਣਾਓ।
ਤੇ ਮੇਰੀ ਗੱਲ ਸੁਣੋ, ਕੀ ਨਾਂ ਕੀ ਦੱਸਿਆ ਸੀ ਤੈਨੂੰ?
ਹਾਂਜੀ ਹਾਂਜੀ। ਮੇਰਾ ਨਾਮ ਵਿਕਰਮਜੀਤ ਸਿੰਘ ਜੋ ਐਸ ਕੇ ਮਾਰਬਲ ਤੋਂ।
ਠੀਕ ਆ ਤੇ ਕੋਈ ਗੱਲ ਨਹੀਂ, ਕੋਈ ਗੱਲ ਤੇਰਾ ਹਰ ਵੇਲੇ ਲਿਖਣਾ।
ਇੰਨਾ ਸਮਾਨ ਮੇਰਾ ਆਉਂਦਾ ਇੱਥੇ। ਇੱਧਰ ਆਓ। ਹਾਂ, ਨਹੀਂ ਨਹੀਂ, ਇਹ ਆਪਣੇ ਬਜ਼ੁਰਗ ਆ ਬਾਬਾ ਜੀ, ਇੱਥੋਂ ਦੇ ਸਿਕਿਉਰਿਟੀ ਗਾਰਡ ਆ, ਪਰ ਪੁੱਛਣਾ ਤੁਹਾਡਾ ਫਰਜ਼ ਆ। ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ ਇਸ ਗੱਲ ਦਾ।
ਠੀਕ ਹੈ।
ਤੁਹਾਡਾ ਫਰਜ਼ ਹੈ, ਤੁਸੀਂ ਕਰੋ ਆਪਣਾ ਪੂਰਾ।
ਫੋਟੋ ਮੇਰੀ ਵੀ ਆ ਗਈ।
ਆਹ ਤੁਹਾਡੀ ਫੋਟੋ ਵੀਡੀਓ ਤੁਹਾਡੀ ਆਉਂਦੀ ਆ।
ਠੀਕ ਹੈ ਜੀ।
ਤੇ ਚਲੋ ਠੀਕ ਹੈ ਵੀਰੇ, ਆਪਾਂ ਲਾ ਕੇ ਤੁਹਾਨੂੰ ਦਿਖਾਉਂਦੇ ਉੱਥੇ ਪੂਰੀ ਕੋਠੀ ਤਿਆਰ ਵਿਖਾਉਂਦੇ ਉਹਦੀ ਇਸੇ ਕੈਮੀਕਲ ਦੇ ਨਾਲ। ਇਹਦੀ ਪਕੜ ਕੀ ਹੈਗੀ ਇਹਦੀ। ਕੋਠੀਆਂ ਤੇ ਬੜੀਆਂ ਹੈਗੀਆਂ ਵੈਸੇ, ਵਰਿੰਦਾਵਨ ਹੈਗੀਆਂ, ਆਸ਼ੀਆਨਾ ਹੈਗੀਆਂ ਵਾ, ਆਰ ਬੀ ਸਟੇਟ ਹੈਗੀਆਂ ਵਾ, ਆਰ ਬੀ ਗਾਰਡਨ ਹੈਗੀਆਂ ਵਾ। ਕਈ ਥਾਵਾਂ ਤੇ ਕੈਮੀਕਲ ਜਾਣ ਡਿਆ ਵਾ ਤੇ ਛੱਡ ਕੇ ਮਈਆਂ ਹੀ ਆਉਣ ਡਿਆ ਮੈਂ। ਇੱਥੋਂ ਤੱਕ ਕਿ ਕਾਫੀ ਦੂਰ ਦੂਰ ਤੱਕ ਛੱਡ ਕੇ ਆਉਣ ਡਿਆ ਮੈਂ। ਇੰਨੀ ਹਾਈ ਕੁਆਲਿਟੀ ਹੈਗੀ ਇਹਦੀ। ਇਹ ਐਸ ਕੇ ਮਾਰਬਲ ਦਾ ਕੈਮੀਕਲ ਹੈਗਾ ਵਾ। ਬਾਊ ਦਾ ਨੰਬਰ ਹੈਗਾ ਵਾ ਅਠਾਨਵੇਂ ਸੱਤ ਸੌ ਛੱਬੀ ਅਠਵੰਜਾ ਪੰਜ ਸੌ ਚਾਰ। ਇਹ ਨੰਬਰ ਤੇ ਕਾਲ ਕਰੋ, ਟਾਇਲ ਕੈਮੀਕਲ ਜੋ ਵੀ ਹੈਗਾ ਵਾ ਤੁਹਾਨੂੰ ਮਿਲੇਗਾ।